ਉਹਨਾਂ ਦਾ ਕਿਤੇ ਨਾ ਕਿਤੇ ਕੇਂਦਰ ਦਾ ਦਬਾਅ ਉਹਨਾਂ ਤੇ, ਕੇਂਦਰ ਦੀ ਝੇਪ ਆ ਉਹਨਾਂ ਨੂੰ, ਕੇਂਦਰ ਤੋਂ ਡਰੇ ਹੋਏ ਲੱਗਦੇ ਨੇ। ਕੇਂਦਰ ਨਾਲ ਅੰਦਰ ਖਾਤੇ ਜਿਹੜੀ ਆਂਟ ਸਾਂਟ ਸੀ, ਉਹ ਜੱਗ ਜ਼ਾਹਰ ਹੋ ਰਹੀ ਆ। ਕੋਈ ਮੈਂ ਸਮਝਦਾ ਇੱਕ ਚਲਾਕੀ ਹੁਸ਼ਿਆਰੀ ਨਾਲ ਕੇਂਦਰ ਨੂੰ ਵੀ ਗੁੰਮਰਾਹ ਕਰਕੇ ਕਿਸਾਨ ਜਥੇਬੰਦੀਆਂ ਵਿੱਚ ਫੁੱਟ ਪਾਉਣ ਦੇ ਵਿੱਚ, ਕਿਸਾਨ ਜਥੇਬੰਦੀਆਂ ਨੂੰ ਡਿਵਾਈਡ ਕਰਨ ਦੇ ਵਿੱਚ ਉਹਨੇ ਰੋਲ ਅਦਾ ਕੀਤਾ। ਪੰਜਾਬ ਦੀ ਧਰਤੀ ਤੇ ਬੈਰੀਕੇਡ ਲਾਏ, ਪੰਜਾਬ ਦੀ ਧਰਤੀ ਤੇ ਆ ਕੇ ਗੈਸ ਦੇ ਗੋਲੇ ਛੱਡੇ, ਰਬੜ ਦੀਆਂ ਗੋਲੀਆਂ ਚਲਾਈਆਂ, ਸਾਡੇ ਲੋਕਾਂ ਦੀਆਂ ਟਰਾਲੀਆਂ ਤੇ ਕਾਰਾਂ ਭੰਨੀਆਂ ਤੇ ਪੰਜਾਬ ਦੀ ਸਰਕਾਰ, ਪੰਜਾਬ ਦੀ ਪੁਲਿਸ ਚੁੱਪ ਕਰਕੇ ਦੇਖਦੀ ਰਹੀ। ਦਾ ਕਿਤੇ ਨਾ ਕਿਤੇ ਕੇਂਦਰ ਦਾ ਦਬਾਅ ਉਹਨਾਂ ਤੇ, ਕੇਂਦਰ ਦੀ ਝੇਪ ਆ ਉਹਨਾਂ ਨੂੰ, ਕੇਂਦਰ ਤੋਂ ਡਰੇ ਹੋਏ ਲੱਗਦੇ ਨੇ। ਕੇਂਦਰ ਨਾਲ ਅੰਦਰ ਖਾਤੇ ਜਿਹੜੀ ਆਂਟ ਸਾਂਟ ਸੀ, ਉਹ ਜੱਗ ਜ਼ਾਹਰ ਹੋ ਰਹੀ ਆ। ਕਿਤੇ ਨਾ ਕਿਤੇ ਕੋਈ ਨਾ ਕੋਈ ਮੈਂ ਸਮਝਦਾ ਇੱਕ ਚਲਾਕੀ ਹੁਸ਼ਿਆਰੀ ਨਾਲ ਕੇਂਦਰ ਨੂੰ ਵੀ ਗੁੰਮਰਾਹ ਕਰਕੇ ਕਿਸਾਨ ਜਥੇਬੰਦੀਆਂ ਵਿੱਚ ਫੁੱਟ ਪਾਉਣ ਦੇ ਵਿੱਚ, ਕਿਸਾਨ ਜਥੇਬੰਦੀਆਂ ਨੂੰ ਡਿਵਾਈਡ ਕਰਨ ਦੇ ਵਿੱਚ ਉਹਨੇ ਰੋਲ ਅਦਾ ਕੀਤਾ। ਸੋ ਇਸ ਕਰਕੇ ਉਸ ਝੇਪ ਦਾ ਡਰ ਦਾ ਮਾਰਾ ਕਹਿ ਲਓ, ਇਖਲਾਕੀ ਜ਼ਿੰਮੇਵਾਰੀ ਦੇ ਅਧੀਨ ਕਹਿ ਲਓ ਵੀ ਅੱਜ ਸਿੱਧੇ ਤੌਰ ਤੇ ਕੋਈ ਸਟੈਂਡ ਲੈਣ ਤੋਂ ਕਤਰਾ ਰਿਹਾ, ਸਿੱਧੇ ਤੌਰ ਤੇ ਪੱਖ ਲੈਣ ਤੋਂ ਕਤਰਾ ਰਿਹਾ ਮੁੱਖ ਮੰਤਰੀ। ਨਹੀਂ, ਪੰਜਾਬ ਦੀ ਧਰਤੀ ਤੇ ਬੈਰੀਕੇਡ ਲਾਏ, ਪੰਜਾਬ ਦੀ ਧਰਤੀ ਤੇ ਆ ਕੇ ਗੈਸ ਦੇ ਗੋਲੇ ਛੱਡੇ, ਰਬੜ ਦੀਆਂ ਗੋਲੀਆਂ ਚਲਾਈਆਂ, ਸਾਡੇ ਲੋਕਾਂ ਦੀਆਂ ਟਰਾਲੀਆਂ ਤੇ ਕਾਰਾਂ ਭੰਨੀਆਂ ਤੇ ਪੰਜਾਬ ਦੀ ਸਰਕਾਰ, ਪੰਜਾਬ ਦੀ ਪੁਲਿਸ ਚੁੱਪ ਕਰਕੇ ਦੇਖਦੀ ਰਹੀ, ਕੋਈ ਐਕਸ਼ਨ ਨਹੀਂ ਲਿਆ। ਇਹ ਸਿੱਧੇ ਤੌਰ ਤੇ ਕਿਤੇ ਨਾ ਕਿਤੇ ਕੇਂਦਰ ਦੀ ਅਧੀਨਗੀ ਤੇ ਕੇਂਦਰ ਦੇ ਦਬਾਅ ਥੱਲੇ ਮੁੱਖ ਮੰਤਰੀ ਸਾਹਿਬ ਚੱਲ ਰਹੇ ਨੇ। ਇਸੇ ਕਰਕੇ ਮੈਂ ਕਿਹਾ ਕਿ ਨਾਲੇ ਸ਼ਿਕਾਰ ਨਾਲ ਵੀ ਤੇ ਨਾਲੇ ਸ਼ਿਕਾਰੀ ਨਾਲ ਵੀ, ਦੋਨੇ ਪਾਸੇ ਇੱਕੋ ਵਕੀਲ ਦੋ ਧਿਰਾਂ ਦਾ ਬਣਨ ਦੀ ਹੋੜ ਦੇ ਵਿੱਚ ਇਹ ਸਾਰਾ ਪੁਆੜਾ ਪਿਆ। ਔਰ ਜਿਹੜੀ ਕਾਂਗਰਸ ਪਾਰਟੀ ਆ, ਕਾਂਗਰਸ ਪਾਰਟੀ ਦਾ ਵੀ ਹੁਣ ਉੱਤੇ ਗੱਠਜੋੜ ਆ, ਉੱਤੇ ਜੱਫੀਆਂ ਪਾ ਰਹੇ ਨੇ, ਇੱਥੇ ਇੱਕ ਦੂਜੇ ਨੂੰ ਗਾਲਾਂ ਕੱਢ ਰਹੇ ਨੇ। ਪੰਜਾਬ ਦੀ ਕਾਂਗਰਸ ਨੂੰ ਵੀ ਸਪਸ਼ਟ ਹੋਣਾ ਪਏਗਾ ਕਿ ਉਹ ਇਸ ਸਾਰੇ ਮਸਲੇ ਤੇ ਭਗਵੰਤ ਮਾਨ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ ਜੇ, ਤਾਂ ਉਹਦੇ ਵਿਰੁੱਧ ਕੀ ਐਕਸ਼ਨ ਲੈਂਦੇ ਨੇ।